ਪਾਤੜਾਂ 'ਚ ਮੌਜੂਦ ਆ ਔਰ ਇਸ ਵਕਤ ਜਿਹੜੇ ਤਿੰਨੋਂ ਕਿਸਾਨ ਫੋਰਮ ਨੇ, ਉਹ ਮੀਟਿੰਗ ਕਰਕੇ ਆਗੂ ਬਾਹਰ ਆਏ ਨੇ, ਪ੍ਰੈਸ ਕਾਨਫਰੰਸ ਕੀਤੀ ਹੈ ਔਰ ਆਗੂਆਂ ਦਾ ਇਹ ਕਹਿਣਾ ਹੈ ਕਿ ਮੀਟਿੰਗ ਬਹੁਤ ਪੋਜ਼ਿਟਿਵ ਹੋਈ ਹੈ, ਪਿਛਲੀ ਵਾਰ ਨਾਲੋਂ ਏਕਤਾ ਦੀ ਗੱਲ ਅੱਗੇ ਤੁਰੀ ਹੈ, ਕਈ ਸਾਰੇ ਜਿਹੜੇ ਸੰਘਰਸ਼ ਦੇ ਸੱਦੇ ਸੀ ਉਹ ਸਾਂਝੇ ਕੀਤੇ ਗਏ ਨੇ ਔਰ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਕਿ ਸਾਰੇ ਇਕੱਠੇ ਹੋ ਕੇ ਲੜਨ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਇਹ ਨਾਅਰਾ ਹੈ, ਇਕੱਲੇ ਇਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਤਾਂ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਕਿ ਤੁਸੀਂ ਵੀ ਇਕੱਠੇ ਹੋ ਕੇ ਅੱਗੇ ਆਓ ਤਾਂ ਕਿ ਲੋਕ ਜਿਹੜੇ ਨੇ ਉਹ ਇਕੱਠੇ ਹੋਣ। ਆਗੂ ਇਹ ਕਹਿੰਦੇ ਨੇ ਕਿ ਗੱਲ ਅੱਗੇ ਤੁਰੀ ਹੈ ਤੇ 18 ਤਰੀਕ ਨੂੰ ਦੁਬਾਰਾ ਫਿਰ ਇਸੇ ਹੀ ਜਗ੍ਹਾ ਅਗਲੀ ਮੀਟਿੰਗ ਏਕਤਾ ਪ੍ਰੋਸੈਸ ਦੇ ਲਈ ਰੱਖ ਲਈ ਗਈ ਹੈ। ਹੁਣ ਕਿੰਨਾ ਨਤੀਜਾ ਨਿਕਲ ਕੇ 18 ਤਰੀਕ ਤੱਕ ਆਉਂਦਾ ਹੈ, ਇਹ ਵੇਖਣ ਵਾਲੀ ਗੱਲ ਹੋਏਗੀ। ਪਰ ਉੱਥੇ ਜਿਹੜੀ ਬੀਜੇਪੀ ਸਰਕਾਰ ਹੈ, ਉਹ ਅਜੇ ਵੀ ਪੁੱਠੇ ਬਿਆਨ ਦੇ ਰਹੀ ਹੈ। ਕੱਲ੍ਹ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਨੇ ਬੜਾ ਹੀ ਟੇਢਾ ਬਿਆਨ ਦਿੱਤਾ ਹੈ। ਉਹ ਕਹਿੰਦੇ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਕਿਸਾਨ ਲੜ ਰਹੇ ਨੇ, ਉਹ ਤਾਂ ਮੰਗ ਹੀ ਗਲਤ ਹੈ। ਉਹ ਕਹਿੰਦੇ ਐਮਐਸਪੀ ਗਰੰਟੀ ਤਾਂ ਪੰਜਾਬ ਦੇ ਕਿਸਾਨਾਂ ਲਈ ਵੈਸੇ ਹੀ ਨੁਕਸਾਨਦਾਇਕ ਹੈ, ਇਹ ਤਾਂ ਮਿਲਣੀ ਨਹੀਂ ਚਾਹੀਦੀ। ਮਿੱਤਰੋ, ਮੀਟਿੰਗ ਦੀ ਸਮਾਪਤੀ ਤੋਂ ਬਾਅਦ ਆਪਣੇ ਨਾਲ ਸਰਜੀਤ ਸਿੰਘ ਫੂਲ ਸਾਹਿਬ ਨੇ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਇਹ ਸੂਬਾ ਚੇਅਰਮੈਨ ਨੇ। ਫੂਲ ਸਾਹਿਬ, ਅੱਜ ਦੀ ਮੀਟਿੰਗ 'ਚ ਪਿਛਲੀ ਮੀਟਿੰਗ ਨਾਲੋਂ ਗੱਲ ਕਿੰਨੀ ਕੁ ਅੱਗੇ ਲੱਗੀ ਹੈ, ਕਿੰਨੀ ਕੁ ਅੱਗੇ ਤੁਰੀ ਹੈ?
ਵੇਖੋ ਜੀ, ਪਿਛਲੀ ਮੀਟਿੰਗ ਦਾ ਤਾਂ ਜਿਹੜੀ ਇਹ ਤੋਂ ਪਹਿਲਾਂ ਮੀਟਿੰਗ ਹੋਈ ਸੀ 21 ਤਾਰੀਖ ਨੂੰ ਪਟਿਆਲੇ, ਉਹਦੇ ਵਿੱਚ ਗੱਲਬਾਤ ਹੋਈ, ਪਰ ਉਹ ਗੱਲਬਾਤ ਤੋਂ ਬਾਅਦ ਗਾਹਾਂ ਕੋਈ ਸਾਂਝੀ ਮੀਟਿੰਗ ਦੀ ਡੇਟ ਵੀ ਤੈਅ ਨਹੀਂ ਹੋਈ ਸੀ।
ਹੂੰ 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 ਖੁੱਲ੍ਹਾ ਛੱਡਤਾ ਸੀ।
ਖੁੱਲ੍ਹਾ ਹੀ ਛੱਡਤਾ ਸੀਗਾ ਵੀ ਹਜੇ ਵੇਖੀ ਜਾਊਗੀ ਵੀ ਭਾਈ ਸਾਂਝੀ ਮੀਟਿੰਗ ਹੋ ਸਕੂਗੀ ਜਾਂ ਨਹੀਂ ਹੋ ਸਕੂਗੀ।
ਹੂੰ ਹੂੰ
ਅੱਜ ਵਾਲੀ ਉਹਦੇ ਨਾਲ ਅਸੀਂ ਪੋਜ਼ਿਟਿਵ ਇਹ ਸਮਝਦੇ ਆ ਵੀ ਇੱਕ ਤਾਂ ਉਹਦੇ 'ਚ ਜਿਹੜਾ ਸੰਨ ਵਾਲਾ ਪ੍ਰੋਸੈਸ ਹੋਇਆ ਉਦੋਂ 21 ਤੋਂ ਲੈ ਕੇ ਅੱਜ ਤੱਕ, ਉਹ ਕਾਫੀ ਮਤਲਬ ਹਾਂ ਪੱਖੀ ਹੋਇਆ। ਮਤਲਬ ਇਹਨਾਂ ਦਾ ਉੱਥੇ ਮਤਾ ਪਾਸ ਕਰਨਾ, ਜਿਹੜੇ ਤਿੰਨੇ ਪ੍ਰੋਗਰਾਮ ਸੀਗੇ ਇਧਰਲੇ ਦੋਨਾਂ ਫੋਰਮਾਂ ਵੱਲੋਂ ਲਿਖੇ ਗਏ, 10 ਤਰੀਕ ਵਾਲਾ, 13 ਵਾਲਾ ਕਾਪੀਆਂ ਸਾੜਨ ਵਾਲਾ, 26 ਵਾਲਾ ਟਰੈਕਟਰ ਇਕੱਠੇ ਕਰਨ ਵਾਲਾ ਸੜਕਾਂ ਤੇ, ਇਹਦੇ ਦੇ ਤਿੰਨਾਂ ਦਾ ਉਹਨਾਂ ਦਾ ਉੱਥੇ ਮੋਗੇ ਵਾਲੀ ਚ ਉਹਦਾ ਹਮਾਇਤ ਵਾਲਾ ਹੋ ਗਿਆ। ਹਮਾਇਤ ਤੋਂ ਬਾਅਦ ਉਹਨਾਂ ਦਾ ਏਕਤਾ ਦੇ ਲਈ ਅਗਲਾ ਮਤਾ ਹੋ ਗਿਆ ਵੀ 15 ਤਰੀਕ ਨੂੰ ਆਪਾਂ ਦੁਬਾਰੇ ਬੈਠ, ਕਹਿਣ ਦਾ ਭਾਵ ਜਿਹੜੀ ਡੇਟ ਉੱਥੇ ਨਹੀਂ ਤੈਅ ਹੋਈ ਸੀਗੀ, ਉਹ ਮੋਗੇ ਰੈਲੀ ਦੇ ਵਿੱਚ ਜਿਹੜੇ ਇਹਨਾਂ ਨੇ ਦੂਜੇ ਐਸਕੇਐਮ ਨੇ ਉਹਦੇ 'ਚ ਡੇਟ ਤੈਅ ਹੋ ਗਈ 15 ਦੀ। ਚਲੋ ਅਸੀਂ ਅਪੀਲ ਕੀਤੀ ਵੀ ਭਾਈ ਨੇੜੇ ਲੈ ਆਓ ਉਹਨੂੰ, ਕਿਉਂਕਿ ਜਿੰਨੀ ਹਾਲਤ ਉਹ ਨੇੜੇ ਆ ਗਈ, ਥਾਂ ਵੀ ਨੇੜੇ ਆ ਗਿਆ, ਤਰੀਕ ਵੀ 15 ਦੀ ਬਜਾਏ 13 ਹੋ ਗਈ। ਹੁਣ ਵਾਲੀ ਅੱਜ ਵਾਲੀ ਜਿਹੜੀ ਡਿਸਕਸ਼ਨ 3-4 ਘੰਟੇ ਹੋਈ ਹੈ, ਇਹ ਕਾਫੀ ਪੋਜ਼ਿਟਿਵ ਹੋਈ ਹੈ, ਜਿਹਦੇ ਵਿੱਚ ਜਿਹੜੀਆਂ ਗੱਲਾਂ ਆਉਣ ਵਾਲੇ ਸਮੇਂ 'ਚ ਏਕਤਾ ਨੂੰ ਪੱਕੇ ਪੈਰੀਂ ਕਰਨ ਦੀ ਖਾਤਰ ਜ਼ਰੂਰੀ ਜ਼ਰੂਰੀ ਨੇ, ਜਿਵੇਂ ਵੀ ਤਿੰਨਾਂ ਫੋਰਮਾਂ ਦਾ ਕੋਈ ਸਾਂਝਾ ਕੋਆਰਡੀਨੇਸ਼ਨ ਗਰੁੱਪ ਬਣ ਜੇ, ਉਹ ਗਰੁੱਪ ਕਿੰਨੇ ਮੈਂਬਰੀ ਹੋਵੇ, ਉਹਦੀਆਂ ਕੀ ਉਹਦੇ ਅਧਿਕਾਰ ਪਾਵਰਾਂ ਵਗੈਰਾ ਕੀ ਕੀ ਹੋਣ, ਉਹਦੀ ਖਾਤਰ ਇੱਕ ਆਈਡੀਆ ਆ ਗਿਆ, ਏਜੰਡਾ ਆ ਗਿਆ। ਉਹ ਗਾਹਾਂ 18 ਉਹਨੂੰ ਅਗਲੀ ਮੀਟਿੰਗ ਤੈਅ ਹੋ ਗਈ ਫਿਰ ਇਸੇ ਥਾਂ ਤੇ ਹੀ, ਜਿਹਦੇ ਵਿੱਚ ਉਹਨਾਂ ਦਾ ਫਾਈਨਲ ਹੋ ਜਾਊਗਾ। ਗਾਹਾਂ ਜਿਹੜਾ ਇਹ ਹੈਗਾ ਵੀ ਸਰਕਾਰ ਹੁਣ ਪੋਲੇ ਪੈਰੀ ਐਕਸ਼ਨਾਂ ਦੇ ਲਈ ਨਹੀਂ, ਉਹ ਮਾੜਾ ਜਿਹਾ ਤੁਸੀਂ ਪੁਤਲਾ ਫੂਕਤਾ, ਤੁਸੀਂ ਕਾਪੀ ਸਾੜਤੀ, ਇਹ ਤਾਂ ਸੰਕੇਤਕ ਹੈ ਵੀ ਵੱਡਾ ਉਹਨੂੰ ਜਿਵੇਂ ਪੰਜਾਬ ਬੰਦ ਵਾਲਾ ਉੱਤੇ ਝਟਕਾ ਮਿਲਿਆ ਪੰਜਾਬ ਦੇ ਵਿੱਚ, ਪੰਜਾਬ ਰਾਹੀਂ, ਇਕੱਲੇ ਪੰਜਾਬ ਰਾਹੀਂ, ਉਵੇਂ ਇੰਡੀਆ ਲੈਵਲ ਤੇ ਵੱਡਾ ਝਟਕਾ ਲੱਗੇ, ਉਹਦੀ ਖਾਤਰ 26 ਜਨਵਰੀ ਨੂੰ ਵੱਡਾ ਕੋਈ ਤਿੱਖਾ ਐਕਸ਼ਨ ਹੋਵੇ, ਕੋਈ ਤਿੰਨੇ ਫੋਰਮਾਂ ਦੀ ਸਾਰੀ ਤਾਕਤ ਉਹਦੇ 'ਚ ਲੱਗੇ, ਇਹਦੀ ਖਾਤਰ ਡੇਟ ਤੈਅ ਹੋ ਗਈ 18 ਵਾਲੀ।
ਪਰ ਕੀ ਅੰਦਰੂਨੀ ਇੱਛਾ, will power ਜਿਹੜੀ ਆ ਉਹ ਬਣ ਗਈ ਸਾਰੀਆਂ ਜਥੇਬੰਦੀਆਂ ਦੀ ਵੀ ਹਾਂ ਬਈ ਇਕੱਠੇ ਹੋਣਾ ਚਾਹੀਦਾ ਇਹ ਇੰਨੀ ਵੱਡੀ ਲੜਾਈ ਦੇ ਲਈ?
ਵੇਖੋ ਜੀ, ਇੱਛਾ ਮਾਹੌਲ ਮੁਤਾਬਕ ਬਣਦੀ ਹੁੰਦੀ ਹੈ, ਬਾਕੀ ਜਿਹੜੀ ਜਨਤਾ ਕੀ ਚਾਹੁੰਦੀ ਹੈ, ਜਨਤਾ ਦੀਆਂ ਭਾਵਨਾਵਾਂ ਕੀ ਹੈ, ਕੋਈ ਵੀ ਜਿਹੜੀ ਜਥੇਬੰਦੀ ਹੈ ਜਾਂ ਲੀਡਰ ਆ ਉਹਨਾਂ ਦੀਆਂ ਭਾਵਨਾਵਾਂ ਨੂੰ ਇਗਨੋਰ ਕਰਕੇ ਚੱਲੂਗਾ ਤਾਂ ਉਹ ਆਈਸੋਲੇਟ ਹੋਊਗਾ।
ਹੂੰ ਹੂੰ
ਭਾਵੇਂ ਠੀਕ ਆ ਸਰਕਾਰ 'ਚ ਉਹਦੀ ਕੁਛ ਵੀ ਹੋਵੇ, ਉਹਨੂੰ ਅਫਸਰ ਜਾਣਦਾ ਹੋਵੇ, ਪਰ ਜਿਹੜੀ ਲੋਕਾਂ ਪਬਲਿਕ ਹੈ, ਜਿਹੜੇ ਕੋਈ ਸੰਘਰਸ਼ੀਲ ਜਥੇਬੰਦੀਆਂ ਹੁੰਦੀਆਂ ਸਰਕਾਰ ਨਾਲ ਮਤਲਬ ਸਮਝੌਤਾ ਬਿਨਾਂ ਕੋਈ ਅਸੂਲੀ ਲੜਾਈ ਆਪਣਾ ਜਿਹੜਾ ਜਿਹਨੂੰ ਕਹਿੰਦੇ ਹੁੰਦੇ, ਇੱਕ ਤਾਂ ਹੁੰਦਾ ਨਾ ਅਸੂਲ ਛੱਡ ਕੇ ਲੜਾਈ ਲੜਨੀ ਹੁੰਦੀ ਹੈ, ਜਿਹੜੀ ਅਸੂਲੀ ਲੜਾਈ ਲੜ ਰਹੇ ਆ, ਕਰੋ ਜਾਂ ਮਰੋ ਦੀ ਲੜਾਈ ਲੜੇ, ਉਹਨਾਂ ਲਈ ਜਨਤਾ ਜ਼ਰੂਰੀ ਹੁੰਦੀ ਹੈ, ਜਨਤਾ ਦੀਆਂ ਭਾਵਨਾਵਾਂ ਜ਼ਰੂਰੀ ਹੁੰਦੀਆਂ।
ਬਿਲਕੁਲ। ਹੂੰ ਹੂੰ ਜੀ,
ਇਸ ਕਰਕੇ ਜਨਤਾ ਦੀਆਂ ਭਾਵਨਾ ਕਹਿੰਦੀਆਂ ਨੇ ਵੀ ਹੁਣ ਵੀ ਇਕੱਠੇ ਹੋਵੋ ਤੁਸੀਂ ਆ ਜਿਹੜੇ ਹੈ।
ਵੀ ਇਕੱਠੇ ਹੋਵੋ। ਹੂੰ
ਤੇ ਦੂਜੀ ਗੱਲ ਹੈਗੀ ਹੈ ਵੀ ਜਿਹੜਾ ਇਕੱਠੇ ਹੋ ਕੇ ਲੜੋ ਇਹ, ਇਸ ਕਰਕੇ ਉਹਨੂੰ ਮੈਨੂੰ ਲੱਗਦਾ ਵੀ ਕੋਈ ਵੀ ਇਸ ਗੱਲ ਨੂੰ ਇਗਨੋਰ ਨਹੀਂ ਕਰ ਸਕਦਾ।
ਮੁੱਖ ਜੇ ਆਪਾਂ ਗੱਲ ਕਰੀਏ, ਜਿੰਨੀ ਕੁ ਤੁਸੀਂ ਦੱਸ ਸਕਦੇ ਹੋ ਵੀ ਗੱਲ ਕਿੱਥੇ ਕੁ ਜੇ ਖੜੀ ਹੈ ਤੇ ਕਿੱਥੇ ਕੁ ਜੇ ਅੜੀ ਹੈ?
ਹਾਂ, ਖੜੀ ਅੜੀ ਤਾਂ ਦੇਖੋ ਜੀ ਇੱਕ ਮਿੰਟ, ਜਿਹੜਾ ਹੁਣ ਤੁਸੀਂ ਕਹਿੰਦੇ ਕਿੱਥੇ ਜੇ ਖੜੀ ਆ ਕਿੱਥੇ ਜੇ ਅੜੀ ਆ, ਉਹ ਤਾਂ ਵੈਸੇ ਪਹਿਲਾਂ ਬਹੁਤ ਵਾਰੀ ਹੋ ਚੁੱਕਿਆ ਪਹਿਲਾਂ ਮੀਟਿੰਗਾਂ। ਹੁਣ ਐ ਤਾਂ ਹੁਣ ਆਪਣਾ ਅਸੀਂ 10-13 ਫਰਵਰੀ ਤੋਂ ਲਗਾਤਾਰ ਸਟੈਂਡ ਕਰ ਰਹੇ ਹਾਂ ਦੋਨੇ ਬਾਰਡਰਾਂ ਤੇ, ਪੂਰਾ ਉੱਥੇ ਜ਼ਬਰ ਵੀ ਹੋਇਆ, ਨੌਜਵਾਨ ਇੱਕ ਮਤਲਬ ਸ਼ਹੀਦ ਵੀ ਕਰਵਾਇਆ, ਤੇ ਘੱਟੋ ਘੱਟ 31 ਤੋਂ ਉੱਪਰ ਆ ਜਿਹੜੇ ਨਹੀਂ ਜ਼ਖਮੀ ਨਹੀਂ, ਉਹਦੀਆਂ ਜਾਨਾਂ ਜਾ ਚੁੱਕੀਆਂ ਨੇ, ਕੋਈ ਫੱਟੜ ਹੋਣ ਕਾਰਨ, ਕਿਸੇ ਹੋਰ ਕਾਰਨ ਜਾਨਾਂ ਜਾ ਚੁੱਕੀਆਂ ਨੇ 31, ਅੱਜ ਵੀ ਇੱਕ ਜਾਨ ਗਈ ਹੈ।
ਹੂੰ ਹੂੰ ਸ਼ਹੀਦ ਵੀ ਹੋਇਆ, ਜ਼ਖਮੀ ਹੋਏ ਨੇ। ਨਹੀਂ, ਟੋਟਲ ਜਾਨਾਂ ਜਾ ਚੁੱਕੀਆਂ ਨੇ। ਹਾਂ, ਹੂੰ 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 ਅੱਜ ਵੀ ਇੱਕ ਜਾਨ ਗਈ ਆ।
ਸੋ 31 32 ਦੇ ਲਗਭਗ ਜਾਨਾਂ ਜਾ ਚੁੱਕੀਆਂ ਨੇ। ਸੋ ਇਸ ਕਰਕੇ ਜਿਹੜੀ ਇੰਨੇ ਇੱਥੇ ਅਸੀਂ ਚੱਲ ਉਦੋਂ ਤੱਕ ਇਹ ਤੀਜਾ ਜਿਹੜਾ ਐਸਕੇਐਮ ਹੈ ਉਹ ਨਾਲ ਨਹੀਂ ਹੋਇਆ ਸੀ, ਦੋਨੇ ਫੋਰਮਾਂ ਵੱਲੋਂ ਉਹ ਲੜਾਈ ਸੀਗੀ। ਸੋ ਇਸ ਕਰਕੇ ਉਹਦਾ ਕੋਈ ਕਾਰਨ ਤਾਂ ਹੋਊਗਾ ਹੀ ਵੀ ਜੋ ਨਹੀਂ ਹੋਇਆ, ਮਤਲਬ ਉਹਦੇ ਸੀਗੇ ਕਾਰਨ, ਮਤਲਬ ਹੌਲੀ ਹੌਲੀ ਜਿਹੜੇ ਕਾਰਨਾਂ ਕਰਕੇ ਉਹ ਨਹੀਂ ਏਕਤਾ ਹੋ ਰਹੀ ਸੀ, ਉਹ ਕਾਰਨ ਦੂਰ ਹੋ ਕੇ ਏਕਤਾ ਵੱਲ, ਸਾਂਝੇ ਘੋਲ ਵੱਲ, ਸਾਂਝ ਵੱਲ ਜਿਹੜਾ ਮਾਹੌਲ ਬਣਦਾ ਜਾ ਰਿਹਾ ਤੇ ਸਾਂਝ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅੱਜ ਵਾਲੀ ਜਿਹੜੀ ਹੈਗੀ ਅਸੀਂ ਸਮਝਦੇ ਹਾਂ ਵੀ ਪਹਿਲਾਂ ਦੇ ਮੁਕਾਬਲੇ ਇੱਕ ਨਵਾਂ ਮੀਲ ਪੱਥਰ ਇਹ ਬਣਿਆ ਸਾਂਝ ਦਾ, ਤੇ ਜਿਹੜਾ ਗਾਹਾਂ ਹੁਣ 18 ਆਊਗੀ ਉਹ ਇਹ ਤੋਂ ਵੀ ਅਗਲਾ ਹੋਊਗਾ। ਇਹ ਮੈਨੂੰ ਲੱਗਦਾ ਵੀ ਕੋਈ ਵੀ ਜਿਹੜੀ ਜਥੇਬੰਦੀ ਆ, ਕੋਈ ਵੀ ਫੋਰਮ ਹੈ, ਉਹ ਇਸ ਜਨਤਾ ਦੀ ਭਾਵਨਾ, ਜਿਹੜੀ ਜਨਤਾ ਚਾਹੁੰਦੀ ਹੈ ਵੀ ਸਾਂਝ ਹੋਵੇ, ਉਹ ਤੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ ਕਰੂਗਾ।
ਹੋਣ ਤੋਂ ਬਾਅਦ ਹਰਦੋ ਝੰਡੇ ਜੀ ਆਪਣੇ ਨਾਲ ਨੇ। ਕਿੱਦਾਂ ਦੇਖਦੇ ਹੋ ਜੀ ਜਿਹੜਾ ਇਹ ਏਕਤਾ ਦਾ ਪ੍ਰੋਸੈਸ ਚੱਲ ਰਿਹਾ ਹੈ, ਇਹਦੇ 'ਚ ਕਿੰਨੀ ਕੁ ਗੱਲ ਏਕਤਾ ਦੀ ਅੱਗੇ ਵਧ ਰਹੀ ਆ ਜੋ ਪੰਜਾਬ ਦੇ ਲੋਕ ਦੇਖਣਾ ਚਾਹੁੰਦੇ ਨੇ?
ਦੇਖੋ, ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ। ਜੋ ਸਾਡੇ ਸਾਥੀਆਂ ਵੱਲੋਂ ਯਤਨ ਕੀਤੇ ਗਏ ਦੋਨਾਂ ਫੋਰਮਾਂ ਵੱਲੋਂ, ਸਾਡੇ ਵੱਲੋਂ ਪੰਧੇਰ ਸਾਹਿਬ ਜਾਂਦੇ ਰਹੇ ਆਪਣੇ ਏਕਤਾ ਕਰਨ ਵਾਸਤੇ, ਉਹਨੂੰ ਹੌਲੀ ਹੌਲੀ ਬੂਰ ਪੈਣਾ ਸ਼ੁਰੂ ਹੋ ਗਿਆ ਔਰ ਜਿਹੜੇ ਪ੍ਰੋਗਰਾਮ ਵੀ ਸਾਂਝੇ ਹੋਣੇ ਸ਼ੁਰੂ ਹੋ ਗਏ। ਔਰ ਅੱਜ ਜਿਹੜਾ ਵਾ ਉਹ ਜਿਹੜੀ ਬਰਫ਼ ਜਿਹੜੀ ਆ ਉਹ ਬਿਲਕੁਲ ਪਿਘਲਦੀ ਨਜ਼ਰ ਜਿਹੜੀ ਆਉਣ ਲੱਗ ਪਈ ਆ, ਕਿਉਂਕਿ ਸਾਰੇ ਸਾਥੀਆਂ ਦਾ ਇੱਕ ਮਤ ਸੀਗਾ ਕਿ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਹੋਊਗੀ, ਇੱਕ ਦੂਜੇ ਦਾ ਕੋਈ ਪਿਛਲੇ ਜਿਹੜੇ ਆਪਣੇ ਕੋਈ ਪੁਰਾਣੇ 100 ਸਾਡੇ ਝਗੜੇ, ਲੜਾਈ ਝਗੜੇ ਹੋ ਸਕਦੇ ਆ, ਬਿਲਕੁਲ ਉਹਨਾਂ ਦੇ ਵਿਚਾਰ ਨਹੀਂ ਹੋਊਗਾ। ਨਵੇਂ ਸਿਰੇ ਤੋਂ ਏਕਤਾ ਦੇ ਜਿਹੜੇ ਯਤਨ ਜਿਹੜੇ ਆਪਾਂ ਕੀਤੇ ਨੇ, ਉਹਨੂੰ ਅੱਗੇ ਤੋਰਿਆ ਜਾਊਗਾ। ਅੰਦੋਲਨ ਨੂੰ ਜਿੱਤਣ ਵਾਸਤੇ ਜੋ ਰਣਨੀਤੀ ਆ ਉਹ ਬਣਾਈ ਜਾਊਗੀ ਔਰ ਜੋ ਜੋ ਆਪਾਂ ਪ੍ਰੋਗਰਾਮ ਕਰਨੇ ਨੇ, ਹੁਣ ਦੇਖੋ 10 ਦਾ ਪ੍ਰੋਗਰਾਮ ਸਾਂਝਾ ਹੋ ਗਿਆ, 13 ਵਾਲਾ ਅੱਜ ਹੋ ਰਿਹਾ ਔਰ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜੇ ਨੇ ਉਹਦੀ ਰੂਪਰੇਖਾ ਉਹ ਕਿਸ ਤਰੀਕੇ ਨਾਲ ਲਾਗੂ ਕਰਨੇ ਆ, ਅੰਦੋਲਨ ਦੀਆਂ ਮੰਗਾਂ ਕਿਸ ਤਰ੍ਹਾਂ ਮਨਾਈਆਂ ਜਾਣੀਆਂ ਨੇ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਧਿਆਨ 'ਚ ਰੱਖ ਕੇ ਪ੍ਰੋਗਰਾਮ ਦਿੱਤੇ ਜਾਣੇ ਨੇ। ਔਰ ਇਹਦੇ ਤੇ 18 ਤਰੀਕ ਨੂੰ ਜਿਹੜੀ ਆ ਮੀਟਿੰਗ ਆਪਾਂ ਜਿਹੜੀ ਆ ਉਹ ਰੱਖੀ ਗਈ ਆ। ਹੋ ਸਕਦਾ ਮੀਟਿੰਗ ਪਹਿਲਾਂ ਵੀ ਹੋ ਜਾਏ, ਜਿਸ ਤਰ੍ਹਾਂ ਪਹਿਲੀ 15 ਦੀ ਮੀਟਿੰਗ ਪਹਿਲਾਂ ਹੋਈ ਆ, ਅੰਦਰ ਸਾਥੀਆਂ ਵੱਲੋਂ ਇਹ ਵਿਚਾਰ ਆਇਆ ਕਿ ਹੋ ਸਕਦਾ ਮੀਟਿੰਗ ਐਡਵਾਂਸ ਵਿੱਚ ਵੀ ਹੋ ਜਾਏ, ਲੇਕਿਨ 18 ਤਰੀਕ ਦੀ ਮੀਟਿੰਗ ਜਿਹੜੀ ਅੱਜ ਆਪਾਂ ਸਹਿਮਤੀ ਨਾਲ ਜਿਹੜੀ ਆ ਉਹ
ਕੀ ਲੱਗਦਾ ਨਹੀਂ ਕਿ ਇਹ ਏਕਤਾ ਪ੍ਰੋਸੈਸ ਇਸ ਤੋਂ ਥੋੜਾ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀ?
ਦੇਖੋ, ਆਰਮੀ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਹੋਣਾ ਉਹੀ ਜੋ ਕੁਦਰਤ ਨੂੰ ਮਨਜ਼ੂਰ ਆ। ਇਹ ਹੋਣੀ ਹੋਣੀ ਸੀਗੀ ਔਰ ਇਹ ਹੁਣ ਹੋਈ ਆ, ਚੰਗਾ ਕਦਮ ਆ। ਪਹਿਲਾਂ ਹੋਣੀ ਚਾਹੀਦੀ, ਹੋ ਜਾਂਦੀ ਹੋਰ ਵਧੀਆ ਹੁੰਦਾ, ਲੇਕਿਨ ਇਹ ਆ ਕਿ ਜੋ ਚੀਜ਼ ਸਮੇਂ ਤੇ ਹੋਣੀ ਹੁੰਦੀ ਆ ਉਸੇ ਸਮੇਂ ਤੇ ਹੁੰਦੀ ਆ। ਇਹ ਕੁਦਰਤ ਦਾ ਖੇਲ ਆ, ਉਹਨੇ ਉਸ ਹਿਸਾਬ ਨਾਲ ਕਰਨਾ ਹੁੰਦਾ ਇਹਨੂੰ।
ਜੀ।
ਅਪੀਲ ਕੀਤੀ ਆ ਪੱਤਰਕਾਰਾਂ ਨੂੰ, ਉਹ ਤੇ ਧਿਆਨ ਰੱਖਿਓ।
ਹਾਂ ਧਨੇਰ ਸਾਹਿਬ, ਅੱਜ ਦੁਬਾਰਾ ਫੇਰ ਏਕਤਾ ਮੀਟਿੰਗ ਪਾਤੜਾਂ ਦੇ ਵਿੱਚ ਹੋਈ ਆ। ਤਿੰਨੇ ਫੋਰਮ ਜਿਹੜੇ ਆ, ਕਿਸਾਨ ਮਜ਼ਦੂਰ ਮੋਰਚਾ ਔਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਸੰਯੁਕਤ ਕਿਸਾਨ ਮੋਰਚਾ ਭਾਰਤ, ਤਿੰਨੋਂ ਅੱਜ ਸ਼ਾਮਲ ਹੋਏ ਆ। ਕਿੰਨੀ ਕੁ ਗੱਲ ਅੱਗੇ ਵਧੀ ਹੈ?
ਪਹਿਲਾਂ ਨਾਲੋਂ ਅੱਗੇ ਵਧੀ ਆ। ਕਿੰਨੀ ਕੁ ਹੁਣ ਇਹਨੂੰ ਇੰਚਾਂ 'ਚ ਮਿਣੀ, ਕਿਉਂਕਿ ਏਕਤਾ ਤਾਂ ਚਾਹੀਦੀ ਹੈ ਵੀ 100 ਫੁੱਟ ਤੱਕ ਏਕਤਾ ਹੋਵੇ।
ਇੰਚਾਂ ਨੂੰ ਛੱਡੋ, ਪਰਸੈਂਟਾਂ 'ਚ ਦੱਸ ਦਿਓ।
ਨਹੀਂ, ਪਰਸੈਂਟਾਂ 'ਚ ਵਧੀਆ ਵਧੀਆ ਮਾਹੌਲ 'ਚ ਹੋਈ ਆ, ਇਕੱਠੇ ਬੈਠੇ ਆ। ਕੁਝ ਪ੍ਰੋਗਰਾਮ ਜਿਹੜੇ ਅਸੀਂ ਮਤਲਬ ਉਲੀਕੇ ਸੀ ਉਹ ਸਾਂਝੇ ਕਰਤੇ, ਕੁਝ ਕਰਨ ਵਾਲੇ ਆ, ਉਹਦੇ ਵਾਸਤੇ ਜਲਦੀ ਮੀਟਿੰਗ ਰੱਖ ਲਈ 18 ਤਰੀਕ ਦੀ। ਇਹਨੂੰ ਮਤਲਬ ਫੌਰੀ ਵਾਲੀ ਵੀ ਕਹਾਂਗੇ ਤੇ ਸੋਚਦੇ ਆ ਵੀ ਅੱਗੇ ਮਜ਼ਬੂਤੀ ਨਾਲ।
ਮਤਲਬ ਪੰਜਾਬ ਦੇ ਲੋਕ ਇਹ ਮੰਨ ਲੈਣ ਕਿ ਹਾਂ ਹੁਣ ਜਿਹੜਾ ਲੋਕ ਚਾਹੁੰਦੇ ਸੀ ਕਿ ਏਕਤਾ ਵੱਲ ਵਧਣ, ਤਾਂ ਉਧਰ ਨੂੰ ਗੱਲ ਤੁਰ ਰਹੀ ਹੈ।
ਹਾਂ, ਸਾਨੂੰ ਲੱਗਦਾ ਕੋਈ ਦਿੱਕਤ ਨਹੀਂ ਆਉਣੀ ਇਹਦੇ ਵਿੱਚ, ਏਕਤਾ ਵੱਲ ਨੂੰ ਗੱਲ ਤੁਰ ਪਈ ਹੈ।
ਅੱਛਾ।
ਹਾਂਜੀ।
ਅੱਛਾ, ਪੰਜਾਬ ਦੇ ਲੋਕਾਂ ਨੂੰ ਆ ਜਿਹੜੀ ਸਥਿਤੀ ਬਣੀ ਆ, ਜਿਸ ਤਰ੍ਹਾਂ ਕੱਲ ਜਿਹੜਾ ਭਾਜਪਾ ਦੇ ਪ੍ਰਧਾਨ ਆ ਉਹਨਾਂ ਨੇ ਕਿਹਾ ਵੀ ਤਿੰਨ ਜਿਹੜੇ ਇਹ ਐਮਐਸਪੀ ਦੀ ਮੰਗ ਕਰ ਰਹੇ ਨੇ, ਇਹ ਤਾਂ ਪੰਜਾਬ ਦੇ ਕਿਸਾਨਾਂ ਲਈ ਵੈਸੇ ਹੀ ਨੁਕਸਾਨਦਾਇਕ ਹੈ, ਇਹ ਤਾਂ ਮੰਗ ਹੀ ਗਲਤ ਹੈ, ਕੀ ਕਹੋਗੇ?
ਦੇਖੋ, ਉਹੀ ਆਗੂ ਜਦੋਂ ਕਾਂਗਰਸ 'ਚ ਹੁੰਦੇ ਸੀ, ਜਿਹੜਾ ਦਾ ਬਿਆਨ ਹੈ ਮੈਂ ਸਮਝ ਗਿਆ ਤੁਹਾਡੇ ਉਹਨਾਂ ਨੇ ਪ੍ਰਧਾਨ ਦਾ ਬਿਆਨ ਜਾਖੜ।
ਸੁਨੀਲ ਜਾਖੜ।
ਉਹ ਜਦੋਂ ਕਾਂਗਰਸ 'ਚ ਹੁੰਦੇ ਸੀ ਉਦੋਂ ਕਾਨੂੰਨ ਕਾਲੇ ਹੁੰਦੇ ਸੀ, ਹਨਾ? ਜਦੋਂ ਉਹ ਭਾਜਪਾ 'ਚ ਚਲੇ ਗਏ ਉਹੀ ਕਾਨੂੰਨ ਚਿੱਟੇ ਹੋ ਗਏ। ਉਹੀ ਹਾਲਤ ਉਹਦੀ ਇਸ ਗੱਲ ਤੇ ਹੈ, ਗਰੀਬੀ ਆ, ਮੈਨੂੰ ਲੱਗਾ ਸਿਆਸੀ ਗਰੀਬੀ ਆ, ਮੌਕਾ ਪ੍ਰਸਤੀ ਹੈ। ਜਿਹੜੀ ਮੰਗ ਹੈ ਐਮਐਸਪੀ ਦੀ ਬਹੁਤ ਜ਼ਰੂਰੀ ਆ, ਉਹ ਮਤਲਬ ਲਾਗੂ ਹੋਣੀ ਚਾਹੀਦੀ ਹੈ।